ਗੁਰੂ ਪਿਆਰਿਓ, ਕਿਸ ਤੋਂ ਬਿਨਾਂ ਆਤਮਿਕ ਰਸਤੇ ਦੀ ਸੂਝ ਨਹੀਂ ਪੈਂਦੀ? ਇਸ ਸਵਾਲ ਦਾ ਜਵਾਬ ਗੁਰੂ ਜੀ ਸਤਵੰਜਾ ਅੰਗ ਤੇ ਬਖਸ਼ਿਸ਼ ਕਰਦੇ ਹਨ। ਭੂਲੀ ਭੂਲੀ ਥਲ ਚੜ੍ਹਾਂ, ਥਲ ਚੜ੍ਹ ਡੂੰਗਰ ਜਾਊਂ। ਆਤਮਿਕ ਗੁਣਾਂ ਦੇ ਵਣਜ ਤੋਂ ਖੁੰਝ ਕੇ, ਜੀਵਨ ਦੇ ਸਹੀ ਰਸਤੇ ਤੋਂ ਭੁੱਲ ਕੇ, ਜੇ ਮੈਂ ਦੁਨੀਆ ਛੱਡ ਕੇ ਵੀ ਸਾਰੀ ਧਰਤੀ ਉੱਤੇ ਫਿਰਦੀ ਰਹਾਂ, ਧਰਤੀ ਉੱਤੇ ਭਰਮਣ ਕਰਕੇ ਫਿਰ ਜੇ ਮੈਂ ਪਹਾੜ ਉੱਤੇ ਵੀ ਜਾ ਚੜ੍ਹਾਂ, ਜੇ ਮੈਂ ਕਿਸੇ ਪਹਾੜ ਦੀ ਗੁਫਾ ਵਿੱਚ ਵੀ ਜਾ ਟਿਕਾਂ, ਬਨ ਮਹਿ ਭੂਲੀ ਜੇ ਫਿਰਾਂ, ਬਿਨ ਗੁਰ ਬੂਝ ਨਾ ਪਾਊਂ। ਸਹੀ ਰਸਤੇ ਤੋਂ ਖੁੰਝ ਕੇ ਜੇ ਮੈਂ ਜੰਗਲ ਵਿੱਚ ਭਟਕਦੀ ਫਿਰਾਂ, ਤਾਂ ਵੀ ਮੈਨੂੰ ਆਤਮਿਕ ਰਸਤੇ ਦੀ ਸਹੀ ਸਮਝ ਨਹੀਂ ਪੈ ਸਕਦੀ, ਕਿਉਂਕਿ ਗੁਰੂ ਤੋਂ ਬਿਨਾਂ ਇਸ ਰਸਤੇ ਦੀ ਸੂਝ ਨਹੀਂ ਪੈਂਦੀ। ਗੁਰੂ ਪਿਆਰਿਓ, ਗੁਰੂ ਤੋਂ ਬਿਨਾਂ ਆਤਮਿਕ ਰਸਤੇ ਦੀ ਸੂਝ ਨਹੀਂ ਪੈਂਦੀ।